ਪੰਜ ਕਰੋੜ ਨਿਕਲਿਆ ਮੈਨੂੰ, ਪੰਜ ਕਰੋੜ।
ਤੇ ਫਿਰ ਵਧੀਆ ਖੁਸ਼ੀ ਵਾਲੀ ਗੱਲ ਹੈ ਤਾਂ।
ਦਿਹਾੜੀ ਲਾ ਕੇ ਹੁਣ ਬੋਤਲ ਪੀ ਕੇ ਪਿਆ ਸੀ ਤੂੰ ਜਾਂ ਜਮਾਂ ਸਵਾਦ ਹੀ ਗਾਲਤਾ ਮਲਾ।
ਹੈਂ
ਮੈਂ ਤਾਂ ਪਿਆ ਸੀ ਵੱਡਾਂ ਤੇ।
ਉਹ ਭਰਾਵਾ।
ਘਰ ਵਾਲੀ ਨੂੰ ਮੈਂ ਕਿਹਾ ਤੈਨੂੰ ਰਾਣੀ ਹਾਰ ਲੈ ਕੇ ਦੇਊਂਗਾ, ਉਹ ਸੁਨਿਆਰੇ ਨੂੰ ਬੁੱਕ ਕਰ ਲਿਆ।
ਅੱਛਾ। ਹੂੰ
ਉਹ ਮੈਂ ਜਿਹੜੇ ਕੰਮ ਵਾਲਿਆਂ ਤੋਂ ਪੈਸੇ ਲਏ ਸੀ ਦੋ ਹਜ਼ਾਰ ਰੁਪਇਆ, ਮੈਂ ਉਹਨੂੰ ਦੇ ਆਇਆ, ਸਾਈ ਦੇ ਆਇਆ।
ਹੂੰ ਹਾਂ।
ਇੱਕ ਮੈਂ ਆਰਕੀਟੈਕਟ ਬੁੱਕ ਕਰ ਲਿਆ, ਮੈਂ ਕੋਠੀ ਪਾਉਂਗਾ ਵਧੀਆ ਘੈਂਟ।
ਹੂੰ।
ਗਏ ਉਹ ਤਾਂ ਲੈ ਕੇ ਉੱਠ ਗਈ, ਚੜ ਗਈ ਬੱਸ।
ਹਾਂ ਯਾਰ, ਬੰਦਾ ਕਿਵੇਂ ਪਿਆ ਸੜਕ ਦੇ ਵਿਚਾਲੇ? ਇਹ ਗਰਮੀ ਕਰਕੇ ਪਿਆ ਕਿ ਪਤੰਦਰ ਕਿਵੇਂ ਪਿਆ, ਪੁੱਛਦੇ ਸਹੀ ਇਹਨੂੰ। ਤੇ ਕਦੋਂ ਪਿਆ ਓਏ ਸੜਕ ਦੇ ਵਿਚਾਲੇ ਕਦੋਂ ਪਿਆ?
ਠੀਕ ਆ ਬਾਈ, ਮੈਂ ਰੋਡਪਤੀ ਆ ਬਾਈ, ਰੋਡਪਤੀ ਆ।
ਹੈ? ਰੋਡਪਤੀ ਕਿਵੇਂ?
ਤੈਨੂੰ ਨਹੀਂ ਪਤਾ ਯਾਰ, ਤੂੰ ਮੇਰੀ ਕਾ ਉਹ ਮੈਂ ਕਰੋੜਪਤੀ ਬਣ ਗਿਆ ਸੀ।
ਕਰੋੜਪਤੀ ਤਾਂ ਸੁਣਿਆ, ਰੋਡਪਤੀ ਕਿਹੜੇ ਹੁੰਦੇ ਆ? ਉਹ ਖੜਾ ਹੋ ਪਤੰਦਰਾ, ਜੇ ਕੋਈ ਟਰੱਕ ਟਰੁੱਕ ਆ ਗਿਆ, ਕੋਈ ਗੱਡੀ ਆ ਗਈ, ਉਹ ਖੜਾ ਹੋ।
ਉਹ ਮੈਂ ਰੋਡ ਮੈਨੂੰ ਨਾ ਪਤਾ ਯਾਰ, ਮੈਂ ਤਾਂ ਰੋਡਪਤੀ ਆ ਯਾਰ।
ਹੈ? ਉਹ ਰੋਡਪਤੀ ਨਹੀਂ, ਤੂੰ ਖੜਾ ਹੋ। ਗੱਲ ਕੀ ਹੋ ਗਈ?
ਉਹ ਗੱਲ ਕੁਛ ਨਹੀਂ ਹੋਈ ਯਾਰ,
ਹੈਂ? ਸਾਈਡ ਤੋਂ ਕੋਈ ਗੱਲ ਦੱਸ ਮੈਨੂੰ, ਕੀ ਹੋ ਕੀ ਗਿਆ ਯਾਰ? ਸੜਕ ਦੇ ਵਿਚਾਲੇ ਕੋਈ ਚੀਜ਼ ਆ ਗਈ ਫੇਰ। ਇੱਧਰ ਆ, ਗੱਲ ਕੀ ਗੱਲ ਕੀ ਹੋਈ ਆ ਦੱਸ ਹੁਣ ਦੱਸ। ਪਾਣੀ ਪੀਣਾ? ਪਾਣੀ ਪੀਣਾ?
ਪਾਣੀ ਪੀ ਲਾਂਗੇ। ਮੈਂ ਉਹ ਮੈਂ ਮੈਨੂੰ ਨਿਕਲੀ ਸੀ lottery ਪੰਜ ਕਰੋੜ ਦੀ।
ਕੀ ਕੀ ਹੋਇਆ ਕੀ ਆ? ਹੈਂ? ਹਾਂ
ਉਹ ਮੇਰੇ ਟਿਕਟ ਸੀ ਨਾ ਜਿਹੜੀ, ਉਹ ਮੈਂ ਆਪਦੇ ਕੁੜਤੇ ਦੇ ਵਿੱਚ ਪਾ ਲਈ, ਉਹ ਘਰ ਵਾਲੀ ਨੇ ਧੋਤੀ।
ਹਾਂ, ਫੇਰ ਘਰ ਵਾਲੀ ਨੇ ਧੋਤੀ ਫੇਰ?
ਹਾਂ, lottery lottery ਮੇਰਾ ਨੰਬਰ ਨਿਕਲਿਆ, ਪੰਜ ਕਰੋੜ ਨਿਕਲਿਆ ਮੈਨੂੰ, ਪੰਜ ਕਰੋੜ।
ਹਾਂ, ਤੇ ਫੇਰ ਵਧੀਆ ਖੁਸ਼ੀ ਵਾਲੀ ਗੱਲ ਹੈ ਤਾਂ।
ਤੇ lottery ਧੋਤੀ, ਹੁਣ ਮੈਨੂੰ ਕਰੋੜਪਤੀ ਬਣਾਤਾ ਉਹਨੇ। ਕਰੋੜਪਤੀ ਤੋਂ ਮੈਂ ਕਰੋੜਪਤੀ ਬਣ ਗਿਆ ਸੀ।
ਅੱਛਾ, ਮਤਲਬ ਜਿਹੜੀ ਤੈਨੂੰ lottery ਨਿਕਲੀ ਸੀਗੀ ਉਹ ਤੇਰੀ ਘਰ ਵਾਲੀ ਨੇ ਧੋਤੀ, ਨੰਗਾ ਨੰਬਰ ਮਿਟ ਗਏ ਉਹਦੇ?
ਹਾਂ, ਉਹ ਨੰਬਰ ਨੰਬਰ ਸਾਰੇ ਮਿਟ ਗਏ ਉਹਦੇ ਬਾਈ, ਬੁਰਾ ਹਾਲ ਕਰਤਾ ਉਹਨੇ।
ਤੇ ਕੀ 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 ਕਿੰਨੇ ਦੀ ਲਈ ਸੀਗੀ?
ਉਹ ਮੈਂ ਪੰਜ ਸੌ ਦੀ ਪਾਈ ਸੀ ਯਾਰ, ਮੈਂ ਕਿਹਾ ਚੱਲ ਨਿਕਲ ਆਊਗੀ, ਉਹ ਨਿਕਲ ਵੀ ਆਈ।
ਹਾਂ ਹਾਂ ਹੂੰ।
ਤੇ ਉਹ ਮੈਨੂੰ ਹੁਣ ਮੈਨੂੰ ਕਰੋੜਪਤੀ ਤੋਂ ਰੋਡਪਤੀ ਬਣਾਤਾ। ਮੈਂ ਆ ਰੋਡ ਤੇ ਪਿਆ ਹੁਣ।
ਤੈਨੂੰ ਤਾਂ ਖੁਸ਼ੀ ਬਹੁਤ ਹੋਊਗੀ ਯਾਰ ਜਦੋਂ ਨਿਕਲੀ ਹੋਊ lottery.
ਹਾਏ, ਬਹੁਤ ਖੁਸ਼ੀ ਸੀ ਯਾਰ, lottery ਪੰਜ ਕਰੋੜ ਦੀ ਨਿਕਲ ਆਈ ਸੀਗੀ।
ਘਰੇ ਹਾਂ, ਤੇ ਤੂੰ ਘਰੇ ਦੱਸਿਆ ਨਹੀਂ ਕਿਸੇ ਨੂੰ ਵੀ ਮੇਰੇ ਗੀਜੀ 'ਚ ਪਿਆ ਜਾਂ ਮੈਂ lottery ਭਰੀ ਹੋਈ ਆ?
ਉਹ ਕਮਲੀ ਨੇ ਸਾਰੀ ਧੋਤੀ, ਵਿੱਚੇ ਧੋਤਾ। ਹੁਣ ਮੈਂ
ਨਹੀਂ, ਘਰਦਿਆਂ ਤਾਂ ਪਤਾ ਹੁੰਦਾ ਹੀ ਆ ਵੀ ਮੈਂ lottery ਭਰੀ ਆ, ਵੀ lottery ਮੈਨੂੰ ਨਿਕਲਣ ਵਾਲੀ ਆ ਜਾਂ ਇਹ ਨਿਕਲ ਸਕਦੀ ਆ, ਵੀ ਤੂੰ ਉਹਨੂੰ ਸਾਂਭ ਕੇ ਰੱਖੀ।
ਉਹ ਆਏ ਉਹ ਪਾਈ ਕੱਲ ਹੀ ਸੀ, ਰਾਤ ਨਿਕਲੀ ਆ।
ਹਾਂ, ਅੱਛਾ, ਤੇਰੇ ਘਰ ਦੇ ਗੀਜੇ ਗੁੱਜੇ ਨਹੀਂ ਚੈੱਕ ਕਰਦੇ ਵੀ ਜੇਬ ਦੇ ਵਿੱਚ ਪੈਸੇ ਪੂਸੇ ਵੀ ਹੁੰਦੇ ਆ ਕਈ ਵਾਰੀ?
ਉਹਨੇ ਹੁਣ ਆਏ ਆਏ ਉਹਨੂੰ ਮੈਂ ਕਿਹਾ ਸੀ lottery ਪਾ ਕੇ, ਉਹਨੇ ਵਿੱਚੇ ਧੋਤੀ।
ਹਾਂ, ਤੇ lottery ਤੂੰ ਕੱਢ ਦਿੰਦਾ ਬਾਹਰ।
ਉਹ ਯਾਰ ਮਸ਼ੀਨਾਂ ਹੀ ਆ ਜਿਹੜੀਆਂ ਲਿਆਂਦੀਆਂ ਉਹਨੇ, ਮਸ਼ੀਨ ਦੇ ਵਿੱਚ ਕੱਪੜੇ ਪਾਤੇ, ਉਵੇਂ ਧੋਤੀ ਯਾਰ।
ਅੱਛਾ, ਪੰਜ ਕਰੋੜ ਦੀ lottery ਨਿਕਲੀ ਸੀ ਤੈਨੂੰ, ਤੇ ਹੁਣ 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 ਤੂੰ ਕਿਹਦੇ ਕੋਲ ਜਾਏਗਾ?
ਪੰਜ ਹੁਣ ਮੈਂ ਰੋਡਪਤੀ ਆ।
ਰੋਡਪਤੀ ਤਾਂ ਮੈਂ ਸਮਝਦਾ ਤੂੰ ਰੋਡਪਤੀ ਹੋ ਗਿਆ ਹੋਣਾ, ਕਰੋੜਪਤੀ ਕਿਤੇ ਤੂੰ ਕਰੋੜਪਤੀ ਹੋਣਾ ਸੀਗਾ।
ਹਾਂ,
ਹੁਣ ਮੇਰੀ ਇਹ ਗੱਲ ਦੱਸ, ਤੂੰ ਅਰਜੀ ਤਾਂ ਤੇਰੀ ਮਿਟ ਗਈ, ਉਹ ਨੰਬਰ ਤਾਂ ਤੇਰੇ ਲਿਖੇ ਹੋਣਗੇ ਕਿਹੜੇ ਕਿਸੇ ਪਾਸੇ ਤਾਂ ਲਿਖੇ ਹੋਣਗੇ ਜਿੱਥੇ ਭਰੀ ਆ ਤੂੰ lottery.
ਉਹ ਉੱਥੇ ਤਾਂ ਲਿਖ, ਉਹ ਵੀ ਕਹਿੰਦੇ ਵੀ ਤੂੰ ਪਹਿਲਾਂ ਪਰਚੀ ਲਿਆ, ਫੇਰ ਤੈਨੂੰ ਪੈਸੇ ਦੇਵਾਂਗੇ।
ਅੱਛਾ, ਪਰਚੀ ਲਿਆ, ਤੂੰ ਪਰਚੀ ਧੋਤੀ ਲੈ ਜਾਂਦਾ।
ਤੇ ਧੋਤੀ ਹੁਣ ਜਮਾਂ ਹੀ ਉਹ ਤਾਂ ਐ ਨਿੱਕੀ ਨਿੱਕੀ ਬਣ ਗਈ ਯਾਰ।
ਹੁਣ ਫਿਰ
ਹੁਣ ਮੈਂ ਦੱਸ ਕੀ ਕਰਾਂ ਇਹਦਾ?
ਤੂੰ ਕਰਨਾ ਕੀ ਆ ਹੁਣ? ਰੋਡ ਤੇ ਥੋੜੀ ਪੈਣਾ, ਲਾਟਰੀਆਂ ਦੇ ਸਹਾਰੇ ਥੋੜੀ ਤੁਰੇ ਫਿਰਦੇ ਆਪਾਂ।
ਉਹ
ਮਿਹਨਤ ਕਰਦਾ ਤੂੰ, ਕੀ ਕੰਮ ਕਰਦਾ?
ਮੈਂ ਕੰਮ ਕਰਦਾ ਆ, ਚਨਾਈ ਦਾ ਕੰਮ ਕਰਦਾ, ਮਿਸਤਰੀ ਆ।
ਚਨਾਈ ਦਾ ਕੰਮ ਕਰਦਾ, ਫਿਰ ਮਿਸਤਰੀ ਆ ਤੂੰ, ਚੰਗੀ ਤੇਰੀ ਦਿਹਾੜੀ ਹੋਊ ਨੌ ਹਜ਼ਾਰ ਦਸ ਹਜ਼ਾਰ ਰੁਪਏ ਦਿਹਾੜੀ ਹੋਊ ਤੇਰੀ।
ਹੈਗੀ ਆ।
ਹੈਗੀ ਆ ਨਾ? ਤੇ ਫੇਰ ਤੂੰ lottery ਤੋਂ ਕੀ ਕਹਿਣਾ?
ਹਾਂ।
ਜਦੋਂ ਰੱਬ ਨੇ ਨਹੀਂ ਤੇਰੀ ਉਹ ਚੀਜ਼ ਤੈਨੂੰ ਮੰਨੀ, ਰੱਬ ਨੇ ਤੈਨੂੰ ਉਹ ਚੀਜ਼ ਨਹੀਂ ਦੇਣੀ, ਫਿਰ ਤੂੰ ਕਿਉਂ ਟੈਨਸ਼ਨ ਲੈਣਾ?
ਉਹੀ ਉਹੀ ਦਿਹਾੜੀ ਲਾ ਕੇ ਹੁਣ ਬੋਤਲ ਪੀ ਕੇ ਪਿਆ ਸੀ। ਤੂੰ ਜਾਂ ਜਮਾਂ ਸਵਾਦ ਹੀ ਗਾਲਤਾ ਮਲਾ, ਮੈਂ ਤਾਂ ਪਿਆ ਸੀ ਬੈੱਡਾਂ ਤੇ।
ਹੈਂ? ਉਹ ਭਰਾਵਾ, ਜੇ ਕੋਈ ਸੜਕ ਤੇ ਕੋਈ ਟਰੱਕ ਆ ਗਿਆ, ਕੋਈ ਗੱਡੀ ਆ ਗਈ, ਨੱਪ ਕੇ ਤੁਰ ਜੂ, ਕੁਛ ਨਹੀਂ ਰਹਿਣਾ ਤੇਰਾ।
ਉਹ ਮੈਂ ਤਾਂ ਵਧੀਆ ਨਜ਼ਾਰੇ ਲੈਂਦਾ ਸੀ।
ਹੈਂ? ਤੇਰੇ ਜਵਾਕ ਹੈਗੇ ਆ? ਜਵਾਕ ਹੈਗੇ ਆ?
ਮੇਰੇ ਜਵਾਕ ਹੈਗੇ ਆ।
ਤੇ ਫਿਰ ਉਹਨਾਂ ਦਾ ਕੌਣ ਆ ਜੇ ਤੂੰ ਇੱਥੇ ਪਿਆ ਲੰਮਾ ਹੋ ਕੇ?
ਉਹ ਮੈਂ ਤਾਂ ਨਜ਼ਾਰੇ ਲੈਂਦਾ ਸੀ, ਬੋਤਲ ਪੀਤੀ ਸੀ ਤੇ ਮੌਜ ਨਾਲ ਪਿਆ ਸੀਗਾ।
ਕਾਹਦੇ ਨਿਆਰੇ ਲੈਂਦਾ ਸੀ? ਹਾਂ, ਉਹ ਮੇਰੀ ਗੱਲ ਸੁਣ, ਤੂੰ ਇਹੀ ਗੱਲ ਦੀ ਟੈਨਸ਼ਨ ਲਈ ਬੈਠਾ ਵੀ lottery ਨਿਕਲੀ ਸੀ, lottery ਮੇਰੀ ਧੋਤੀ ਗਈ, ਵੀ ਕਿਸਮਤ ਜਾਗੀ ਸੀ ਮੇਰੀ।
ਹਾਂ ਹਾਂ ਹਾਂ।
ਤੇ ਰੱਬ ਹੋਰ ਕੁਛ ਬਹੁਤ ਕੁਛ ਸੋਚੀ ਬੈਠਾ ਹੋਊਗਾ। ਰੱਬ ਜਿਹੜਾ ਕੁਛ ਕਰਦਾ ਚੰਗੇ ਲਈ ਕਰਦਾ, ਕੀ ਪਤਾ ਤੇਰਾ ਹੋਰ ਕੁਛ ਸੋਚੀ ਬੈਠਾ ਹੋਵੇ। ਤੂੰ ਟੈਨਸ਼ਨ ਕਿਉਂ ਲੈਣਾ?
ਉਹ ਮੈਂ ਟੈਨਸ਼ਨ ਨਾ ਲਵਾਂ ਤਾਂ ਹੋਰ ਕੀ ਕਰਾਂ ਦੱਸ?
ਹਾਂ
ਉਹ ਮੈਂ ਤਾਂ ਸੁਪਨੇ ਹੀ ਵੱ- ਬੜੇ ਵੱਡੇ ਲੈ ਲਏ ਸੀ।
ਹਾਂ,
ਉਹ ਮੈਂ ਘਰ ਵਾਲੀ ਨੂੰ ਮੈਂ ਕਿਹਾ ਤੈਨੂੰ ਰਾਣੀ ਹਾਰ ਲੈ ਕੇ ਦੇਊਂਗਾ।
ਅੱਛਾ,
ਉਹ ਸੁਨਿਆਰੇ ਨੂੰ ਬੁੱਕ ਕਰ ਲਿਆ।
ਹਾਂ
ਉਹ ਮੈਂ ਜਿਹੜੇ ਕੰਮ ਵਾਲਿਆਂ ਤੋਂ ਪੈਸੇ ਲਏ ਸੀ ਦੋ ਹਜ਼ਾਰ ਰੁਪਇਆ, ਮੈਂ ਉਹਨੂੰ ਦੇ ਆਇਆ, ਸਾਈ ਦੇ ਆਇਆ।
ਹਾਂ ਹਾਂ
ਇੱਕ ਮੈਂ ਆਰਕੀਟੈਕਟ ਬੁੱਕ ਕਰ ਲਿਆ, ਮੈਂ ਕੋਠੀ ਪਾਉਂਗਾ ਵਧੀਆ ਘੈਂਟ, ਪਲਾਟ ਲਾਉਂਗਾ।
ਹੂੰ। ਹਜੇ ਪੈਸੇ ਤੇਰੇ ਕੋਲ ਆਏ ਨਹੀਂ, ਪਹਿਲਾਂ ਹੀ ਤੂੰ ਇੰਨਾ ਕੁ ਸੋਚੀ ਬੈਠਾ ਸੀ।
ਸੁਪਨੇ ਇੱਕ ਮੈਂ ਗੱਡੀ ਦੀ ਸਾਈ ਦੇ ਆਇਆ, ਮੈਂ ਕਿਹਾ ਵੀ ਗੱਡੀ ਵੀ ਲਿਆਵਾਂਗੇ।
ਅੱਛਾ, ਹਾਂ
ਹੁਣ ਯਾਰ ਭਰਾਵਾ, ਹੁਣ ਮੈਂ ਤਾਂ ਸੁਪਨੇ ਹੀ ਇੰਨੇ ਵੱਡੇ ਵੱਡੇ ਸੋਚੀ ਬੈਠਾ ਸੀ ਯਾਰ, ਮੇਰੇ ਤਾਂ ਸੁਪਨੇ ਜਮਾਂ ਯਾਰ ਉਹਨੇ ਮਸ਼ੀਨ ਦੇ ਵਿੱਚ ਹੀ, ਲੀੜਾਂ ਵਿੱਚ ਹੀ ਧੋਤੇ, ਮਿੱਟੀ ਕਰਤੇ ਜਮਾਂ ਯਾਰ।
ਹੂੰ, ਮਿੱਟੀ ਕਰਤੇ। ਆਇਆ ਤੂੰ ਸਾਰੇ ਸੁਪਨੇ ਸੋਚੀ ਬੈਠਾ ਸੀ ਮੈਂ ਗੱਡੀ ਲਊਂ, ਕੋਠੀ ਪਾਊਂ, ਤੇ ਉਹ ਸਾਰਾ ਮਿੱਟੀ ਹੋ ਗਿਆ।
ਸੋਚੀ ਗੱਡੀ ਲਾਉਂਗਾ, ਮਿੱਟੀ ਹੋ ਗਿਆ ਜਮਾਂ।
ਹੋਰ ਵੀ ਬੜੇ ਸੁਪਨੇ ਸੋਚੇ ਹੋਣਗੇ ਵੀ ਮੈਂ ਘੁੰਮਣ ਜਾਊਂਗਾ, ਹੈਂ, ਵੀ ਲੋਕ ਮੈਨੂੰ ਸਰਦਾਰ ਕਹਿਣਗੇ, ਪਿੰਡ 'ਚ ਪੈਸੇ ਇੰਨੇ ਆਉਣਗੇ ਮੇਰੇ ਕੋਲ, ਹੈਂ, ਵੀ ਜਿਹੜੀ ਤੂੰ ਚੁਣਾਈ ਦਾ ਕੰਮ ਕਰਦਾ ਉਹ ਵੀ ਭੁੱਲ ਜਾਏਗਾ ਸਾਰਾ ਕੁਝ, ਇਹ ਚੀਜ਼ਾਂ ਸੋਚੀ ਬੈਠਾ ਹੋਏਗਾ।
ਬਹੁਤ ਸੁਪਨੇ ਸੋਚੇ ਸੀ, ਘੁੰਮਣ ਜਾਵਾਂਗੇ, ਸ਼ਿਮਲੇ ਜਾ ਕੇ ਆਵਾਂਗੇ, ਹਾਂ, ਸਰਦਾਰ ਕਹਿਣਗੇ। ਹੋਰ ਮੈਂ ਹਾਂ ਮੈਂ ਘੁੰਮਣ ਚੰਡੀ ਚ- ਚੰਡੀ ਚੰਡੀਗੜ੍ਹ ਘੁੰਮ ਕੇ ਆਵਾਂਗੇ, ਸ਼ਿਮਲੇ ਘੁੰਮ ਕੇ ਆਵਾਂਗੇ।
ਤੇ ਹੁਣ ਤੇਰਾ ਮਿੱਟੀ ਫਿਰ ਗਿਆ,
ਜਮਾਂ ਮਿੱਟੀ ਹੋ ਗਿਆ ਯਾਰ।
ਹੁਣ ਕੀ ਕਰੇਗਾ?
ਹੁਣ ਯਾਰ ਮੈਂ ਹੁਣ ਸੋ ਕੀ ਕਰਾਂ, ਹੁਣ ਫਸ ਗਿਆ।
ਹੁਣ ਮੈਂ ਤੈਨੂੰ ਇੱਕ ਗੱਲ ਦੱਸਦਾ, ਜ਼ਿੰਦਗੀ ਦੀ ਸੱਚੀ ਗੱਲ ਆ ਇਹ, ਜਿਹੜਾ ਕੁਝ ਕਰਦਾ ਰੱਬ ਚੰਗੇ ਲਈ ਕਰਦਾ, ਠੀਕ ਹੈ?
ਹਾਂ ਹਾਂ।
ਮਿਹਨਤ ਤੇ ਯਕੀਨ ਰੱਖ, ਕੱਲ ਨੂੰ lottery ਹੋਰ ਨਿਕਲ ਆਊਗੀ, ਹੋਰ ਭਰ ਦੇ। ਜਿਹੜਾ ਆਪਾਂ ਪੈਸਾ ਫੁੱਦੂ ਜਿਹਾ ਬਣਾਉਣੇ ਨਾ, ਬਿਨਾਂ ਗੱਲੋਂ ਪੈਸਾ ਬਣਾਉਣੇ ਆ, ਵੀ ਆਪਾਂ ਨੂੰ ਆਪਾਂ ਸੋਚਦੇ ਆ ਵੀ ਆਹ ਆਪਣੇ ਇੱਧਰੋਂ ਪੈਸਾ ਬਣ ਜੇ, ਬਿਨਾਂ ਮਿਹਨਤ ਪੈਸਾ ਉਹੀ ਜਾਂਦਾ। ਤੇ ਜਿਹੜਾ ਪੈਸਾ ਤੈਨੂੰ ਮ- ਮਿਲਣਾ ਸੀਗਾ ਇਹ ਉਹੀ ਗਿਆ ਨਾ, ਗਿਆ ਉਹੀ।
ਇਹ ਉਹ ਜਮਾਂ ਮਿੱਟੀ ਹੋ ਗਿਆ।
ਜਿਹੜੀ ਤੇਰੀ ਮਾਂ ਦੀ ਮਿਹਨਤ ਆ ਉਹ ਤੇਰੇ ਕੋਲ ਖੜੀ ਆ ਹਜੇ ਵੀ।
ਨਹੀਂ, ਹੱਕ ਸੱਚ ਦੀ ਮਿਹਨਤ ਖੜਦੀ ਆ।
ਹੱਕ ਸੱਚ ਦੀ ਮਿਹਨਤ ਖੜਦੀ ਆ। ਕੋਈ ਚਿੱਟਾ ਵੇਚਦਾ, ਕੋਈ ਸਮੈਕ ਵੇਚਦਾ, ਕੋਈ ਦਾਰੂ ਵੇਚਦਾ, ਕੋਈ ਭੁੱਕੀ ਵੇਚਦਾ, ਕੋਈ ਗੋਲੀਆਂ ਵੇਚਦਾ, ਕੋਈ ਫੀਮ ਵੇਚਦਾ, ਉਹ ਪੈਸੇ ਖੜਦੇ ਦੱਸ? ਉਹ ਫੁੱਦੂ ਕੰਮਾਂ 'ਚ ਹੀ ਜਾਂਦੇ ਆ।
ਨਹੀਂ, ਉਹ ਫੁੱਦੂ ਕੰਮ ਆ ਜੀ।
ਤੇ ਫੇਰ ਤੂੰ ਐ ਕਿਉਂ ਸੋਚਿਆ ਵੀ lottery ਵਾਲੇ ਕੰਮਾਂ ਨਾਲ ਕੋਠੀ ਪਾਏਗਾ, ਬੰਗਲਾ ਖੜਾ ਕਰੇਗਾ, ਮੈਂ ਕਾਰ ਲਊਂਗਾ?
ਉਹ ਮੈਂ ਸੁਪਨੇ ਜੋ ਮੈਨੂੰ ਐ ਸੀ lottery ਨਿਕਲੀ, ਸੁਪਨੇ ਕੱਲ ਕੱਲ ਦਾ ਨੰਬਰ ਲੱਗਿਆ ਵਾ।
ਉਹ ਉਹ ਫੇਰ ਕੀ ਹੁੰਦਾ, ਤੂੰ ਘਰ ਵਾਲੀ ਤਾਂ ਨਹੀਂ ਕੁੱਟੀ?
ਕਿਤੇ ਘਰ ਵਾਲੀ ਕੁੱਟਦੇ?
ਘਰ ਘਰ ਵਾਲੀ ਵੀ ਕੁੱਟਿਆ ਆ ਭਰਾਵਾ।
ਘਰ ਵਾਲੀ ਕੁੱਟਿਆ ਤੇ ਜਵਾਕਾਂ ਨੂੰ ਕੁੱਟਿਆ?
ਹੋਰ ਉਹ ਉਹ ਗਏ, ਉਹ ਤਾਂ ਲੈ ਕੇ ਉੱਠ ਗਈ, ਚੜ ਗਈ ਬੱਸ, ਝੋਲਾ ਆ ਚੱਕਿਆ, ਕਹਿੰਦੀ ਮੈਂ ਤਾਂ ਜਾਨੀ ਪੇਕੇ।
ਕੀ ਕਿਉਂ ਕੁੱਟਿਆ ਕਦੋਂ ਉਹਨੂੰ? ਤੇਰੇ ਸਾਰੇ ਘਰ ਦੇ ਕੰਮ ਉਹ ਕਰਦੇ, ਤੂੰ ਉਹਨੂੰ lottery ਪਿੱਛੇ ਹੀ ਕੁੱਟਦਾ ਪਤੰਦਰਾ।
ਉਹ ਭਰਾਵਾ ਉਹ ਮੈਂ ਕਮਲਾ ਹੋਇਆ ਸੀ, ਟੰਬਾ ਚੱਕ ਲਿਆ, ਉਹਦੇ ਸਿਰ 'ਚ ਮਾਰਿਆ।
ਅੱਛਾ ਹੁਣ ਦਾਰੂ ਆ ਕੇ ਪਿਆ ਇੱਥੇ, ਇੱਥੇ ਜੇ ਤੇਰੇ ਉੱਤੋਂ ਦੀ ਕੋਈ ਚੀਜ਼ ਲੰਘ ਜੇ ਫਿਰ ਤੂੰ ਕੀ ਕਰੇਂਗਾ?
ਦਾ ਦਾਰੂ ਪੀ ਕੇ ਮੈਂ ਗਲਤੀ ਹੋ ਗਈ ਬਈ ਯਾਰ, ਬਾਹਲੀ ਵੱਡੀ ਗਲਤੀ ਹੋ
ਜਵਾਕਾਂ ਨੂੰ ਕੌਣ ਸਾਂਭੂਗਾ ਤੇਰੇ ਨੂੰ? ਗਲਤੀ ਹੋ ਗਈ ਤੇਰੇ ਤੋਂ ਪਤੰਦਰਾ, ਮਾੜੀ ਮੋਟੀ ਸ਼ਰਮ ਕਰੀਦੀ ਹੁੰਦੀ ਆ। ਆਪਣੇ ਗੁਰੂਆਂ ਪੀਰਾਂ ਨੇ ਕੀ ਦੱਸਿਆ ਆਪਾਂ ਨੂੰ ਵੀ ਮਿਹਨਤ ਕਰੋ ਫੇਰ ਹੀ ਤੁਹਾਨੂੰ ਫਲ ਮਿਲੂਗਾ। ਮਿਹਨਤ ਦਾ ਪੈਸਾ ਖਾਓ, ਕਿਤੇ ਨਹੀਂ ਜਾਂਦਾ।
ਗਈ। ਮਿਹਨਤ ਤੇ ਵਿਸ਼ਵਾਸ ਰੱਖੀਏ ਤਾਂ ਬਹੁਤ ਕੁਝ ਹੁੰਦਾ ਬਈ।
ਹਾਂ ਬਹੁਤ ਕੁਛ ਹੁੰਦਾ ਨਾ, ਫਿਰ ਇਹ ਚੀਜ਼ ਤੂੰ ਕਿਉਂ ਭੁੱਲ ਗਿਆ?
ਹਾਂ, ਉਹ ਮੈਂ ਕਮਲਾ ਹੋ ਗਿਆ ਸੀ ਯਾਰ। ਹੁਣ ਮੈਂ ਲਿਆਉਣਾ ਮੋੜ ਕੇ ਉਹਨੂੰ ਜਾਣਾ।
ਕਮਲਾ ਹੁਣ ਕਿੱਥੇ ਮੁੜੇ ਹੋਊਗੀ, ਜਿਹੜੇ ਹਿਸਾਬ ਨਾਲ ਕੁੱਟਿਆ ਹੋਊਗੀ ਤਾਂ ਕਿਵੇਂ ਕੁੱਟਿਆ ਹੋਊ ਤੂੰ ਉਹਨੂੰ?
ਉਹ ਉਹ ਮੈਂ ਕੁੱਟ ਤਾਂ ਭੈੜੀ ਦਿੱਤੀ, ਉਹ ਕਸੂਤੇ ਥਾਂ ਤੇ ਵੱਜ ਗਈ।
ਹੈਂ ਨਹੀਂ ਤੂੰ lottery ਦੀ ਗੱਲ ਕਰਦਾ, lottery ਵਾਲੇ ਤੇ ਤੁਹਾਨੂੰ ਫੁੱਦੂ ਹੀ ਬਹੁਤ ਬਣਾਉਂਦੇ ਆ।
ਹਾਂ, ਕਿਵੇਂ ਬਾਈ?
ਹੈਂ ਤਿੰਨ ਤਿੰਨ ਸੌ ਚੋਂ ਚਾਰ ਚਾਰ ਹਜ਼ਾਰ ਚ ਪੰਜ ਪੰਜ ਹਜ਼ਾਰ ਚ ਤੁਹਾਡੇ ਤੋਂ ਲਾਟਰੀਆਂ ਭਰਾਉਂਦੇ ਆ, ਠੀਕ ਹੈ।
ਹਾਂ,
ਬਾਅਦ ਵਿੱਚ ਕਿਤੇ ਕਹਿੰਦੇ ਤੁਹਾਨੂੰ ਟਰੈਕਟਰ ਦੇਵਾਂਗੇ, ਤੁਹਾਨੂੰ ਪਹਿਲਾ ਨਾਮ ਬੁਲਟ ਦੇਵਾਂਗੇ, ਗੱਡੀ ਦੇਵਾਂਗੇ, ਫਿਰ ਕਿੱਧਰ ਜਾਂਦੇ ਉਹ?
ਉਹ ਕਿਸੇ ਨੂੰ ਨਿਕਲੇ ਤਾਂ ਵੇਖੀ ਨਹੀਂ ਮੈਂ ਬਾਈ, ਨਹੀਂ ਨਿਕਲੇ ਵੇਖੇ,
ਵੇਖਿਆ ਤੂੰ? ਫੇਰ ਫਿਰ ਤੂੰ lottery ਕਾਹਤੋਂ ਭਰੀ? ਤੈਨੂੰ ਪਤਾ ਜਦੋਂ ਇਹ ਫਰਾਡ ਆ, ਫਰਾਡ, ਇਹ ਚੀਜ਼ਾਂ 'ਚ ਨਾ ਫਸਿਆ ਕਰੋ। ਬਥੇਰਾ ਇਹ ਗੁਰੂਆਂ ਦੇ, ਗਊਸ਼ਾਲਾ ਦੇ, ਇਹਨਾਂ ਦੇ ਨਾਂ ਤੇ ਬੜੀਆਂ ਠੱਗੀਆਂ ਮਾਰਦੇ ਆ ਲੋਕ, ਲਾਟਰੀਆਂ ਦੇ ਨਾਂ ਖੋਲ ਕੇ ਮਾਰੀ ਜਾਂਦੇ ਨਾ।
ਮਾਰੀ ਜਾਂਦੇ ਆ ਬਾਈ। ਹਾਂ,
ਕਈ ਥਾਵਾਂ ਤੇ ਹੋਇਆ ਵੀ ਆ, ਤੈਨੂੰ ਪਤਾ ਵੀ ਆ।
ਕਈ ਪੱਤਰਕਾਰ ਵੀ ਵੀਰ ਉਹ ਲਾਟਰੀਆਂ ਪਾਈ ਜਾਂਦੇ ਆ।
ਹਾਂ ਪਾਈ ਜਾਂਦੇ ਆ ਨਾ ਫੇਰ,
ਹਾਂ, ਨਹੀਂ ਹੋਇਆ ਬਾਈ, ਹੋਇਆ,
ਠੀਕ ਹੈ। ਕੈਮਰਾ ਚੱਕ ਕੇ ਜਾ ਵੜਦੇ ਆ, ਉਹ ਕਹਿ ਦਿੰਦੇ ਵੀ ਆ ਅਸੀਂ ਆਹ ਕੱਢਿਆ lottery, ਆਹ ਕੱਢਾਂਗੇ lottery, ਉਹ ਕੱਢਾਂਗੇ। ਲੌੜੇ ਦੀ lottery ਨਿਕਲੂਗੀ? ਕਿਹੜੀ lottery ਨਿਕਲੂਗੀ?
ਕਿਸੇ ਨੂੰ ਨਹੀਂ ਕੱਢਦੇ।
ਕੁਛ ਨਹੀਂ ਨਿਕਲਦਾ। ਤੂੰ lottery ਕਿਹੜੀ ਭਰਦਾ ਹੁੰਨਾ?
ਮੈਂ ਜਿਹੜੀ ਆ ਇੰਸਟਾਗ੍ਰਾਮ ਤੇ ਵੀਡੀਓ ਜਿਹੜੀਆਂ ਆਉਂਦੀਆਂ ਬਾਈ, ਜਿਹੜੀਆਂ ਚੱਲਦੀਆਂ ਆਉਂਦੀਆਂ ਵੀ ਆ ਟਰੈਕਟਰ ਕੱਢਾਂਗੇ ਤੁਹਾਨੂੰ, ਆ ਬੋਲਟ ਕੱਢਾਂਗੇ ਤੁਹਾਨੂੰ, ਉਹ ਜੀਜਾ ਕਰਿਆ ਆਉਂਦਾ, ਉਹ ਪਾ ਦਈਦੀ ਆ ਬਾਈ।
ਹਾਂ ਹਾਂ ਉਹ ਮੇਰੀ ਗੱਲ ਸੁਣ, ਆ ਤੁਸੀਂ ਲਾਟਰੀਆਂ ਨਾ ਭਰਿਆ ਕਰੋ, ਤੁਸੀਂ ਭਰਿਆ ਕਰੋ ਗੌਰਮੈਂਟ ਜਿਹੜੀ ਤੁਹਾਡੀ ਟੈਕਸ ਕੱਟ ਕੇ ਤੁਹਾਡੇ ਅਕਾਊਂਟ ਦੇ ਵਿੱਚ ਆਵੇ, ਸਰਕਾਰ ਦੀ lottery ਹੁੰਦੀ ਹੈ ਇੱਕ, ਉਹ ਭਰਿਆ ਕਰੋ। ਇਹ ਤਾਂ ਗੁਰਦੁਆਰਿਆਂ ਦੇ ਨਾਂ ਤੇ, ਗਊਸ਼ਾਲਾ ਦੇ ਨਾਂ ਤੇ ਮੂਹਰੇ ਹੋ ਕੇ ਗਊਸ਼ਾਲੇ ਨੂੰ ਮੂਹਰੇ ਕਰ ਦਿੰਦੇ, ਗੁਰਦੁਆਰੇ ਨੂੰ ਮੂਹਰੇ ਮੂਹਰੇ ਕਰ ਦਿੰਦੇ ਆ ਵੀ ਲੋਕ ਬੋਲਦੇ ਨਹੀਂ ਇਹਨਾਂ ਨੂੰ ਕੁਛ, ਸਮਝ ਲੱਗ ਗਈ? ਇਹਨਾਂ ਨੂੰ ਕੁਛ ਬੋਲਦੇ ਨਹੀਂ।
ਹਾਂ,
ਤੇ ਕਿੰਨਾ ਰੁਪਇਆ ਬਣਦਾ ਪਤਾ? ਪੰਜਾਹ ਪੰਜਾਹ ਕਰੋੜ, ਸੱਠ ਸੱਠ ਕਰੋੜ ਰੁਪਇਆ ਬਣਦਾ। ਜਿਹੜਾ ਤੈਨੂੰ ਪੰਜਾਹ ਲੱਖ ਪੰਜਾਹ ਕਰੋੜ ਦੇਈ ਜਾਂਦਾ ਯਾਰ, ਉਹਨਾਂ ਨੂੰ ਕਿੰਨੇ ਬਣਦੇ ਹੋਣਗੇ? ਬਾਈ ਜੀ ਸਰਕਾਰੀ lottery ਭਰਿਆ ਕਰੋ। ਸਰਕਾਰ ਨੂੰ ਮੈਂ ਸਰਕਾਰੀ lottery ਹਰ ਇੱਕ ਬੰਦੇ ਨੂੰ ਪਤਾ ਵੀ ਸਰਕਾਰ ਦੀ ਹਰ lottery ਖੁੱਲ੍ਹਦੀ ਆ। ਆਪਣੀ ਜ਼ਿੰਦਗੀ ਦੇ ਵਿੱਚ ਯਾਰ ਮੈਂ ਕਹਿੰਦਾ ਆਪਣੀ ਜ਼ਿੰਦਗੀ ਜਮਾਉਣਾ ਚਾਹੁੰਦੇ ਹੋ, ਠੀਕ ਹੈ, ਵੀ ਸਾਡੀ ਜ਼ਿੰਦਗੀ ਕਿਸਮਤ ਦੇ ਵਿੱਚ ਕੀ ਚੀਜ਼ ਹੈ ਹਨਾ, ਕਿਸਮਤ ਜਗਾਉਣਾ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਕਹਿੰਦਾ ਵੀ ਬਈ ਸਰਕਾਰੀ lottery ਭਰਿਆ ਕਰੋ।
ਕਿਸਮਤ।
ਜਿਵੇਂ ਲੋਹੜੀ ਬੰਪਰ ਹੋ ਗਿਆ, ਠੀਕ ਹੈ, ਦੀਵਾਲੀ ਬੰਪਰ ਹੋ ਗਿਆ, ਬਥੇਰਾ ਕੁਝ ਨਿਕਲਦਾ, ਸਰਕਾਰ ਬਥੇਰਾ lottery ਦਿੰਦੀ ਆ, ਠੀਕ ਹੈ। ਇਹ ਚੀਜ਼ ਇੱਕ ਨਾ ਸਰਕਾਰ ਵੱਲੋਂ ਇਹ ਮੁਹੱਈਆ ਕਰਾਈ ਜਾਂਦੀ ਆ ਆਪਾਂ ਨੂੰ, ਗਰੀਬਾਂ ਨੂੰ ਤੇ ਆਪਣੇ ਤਗੜੇ ਬੰਦਿਆਂ ਨੂੰ। ਹਰੇਕ ਬੰਦੇ ਦੀ ਚਾਹ ਵਾਣਾ, ਹਰੇਕ ਬੰਦਾ ਭਰ ਸਕਦਾ, ਪਰ ਇਹ ਫਰਾਡ ਬੰਦਿਆਂ ਦੇ ਵਿੱਚ ਨਾ ਫਸਿਆ ਕਰੋ ਭਰਾਵਾ ਮੇਰਿਆ, ਠੀਕ ਹੈ।
ਠੀਕ ਆ ਬਾਈ, ਠੀਕ
ਆਪਣੇ ਪਰਿਵਾਰ ਨੂੰ ਸਾਂਭ, ਪਰਿਵਾਰ ਕੋਲ ਜਾ, ਇਹਨਾਂ ਦੇ ਵਿੱਚ ਨਾ ਚੱਕਰਾਂ 'ਚ ਪੈ ਮੇਰਾ ਭਰਾ।
ਠੀਕ ਆ ਬਾਈ, ਨਿਕਲੇ ਹੋਊਗਾ ਨਾ ਬਾਈ,
ਹਾਂ ਨਿਕਲੂਗੀ, ਕਿਉਂ ਨਾ ਨਿਕਲੂਗੀ? ਜੇ ਤੇਰੀ ਕਿਸਮਤ ਹੈਗੀ ਹੈ ਤੇ ਤੈਨੂੰ ਨਿਕਲੂਗੀ।
ਸੱਚੀ ਨਿਕਲੇ ਬਾਈ।
ਬਾਈ ਮੈਂ ਲਾ
ਠੀਕ ਹੈ, ਫਰਾਡ ਕੰਪਨੀਆਂ ਦੇ ਵਿੱਚ ਫਸੋਗੇ, ਤੁਹਾਨੂੰ ਆਪ ਫਸਣਾ ਪਊਗਾ ਉਹਨਾਂ ਦੇ ਵਿੱਚ।
ਭਰਾਵਾ।
ਤੈਨੂੰ ਪੁੱਛਣਗੇ ਵੀ ਪੰਜ ਕਰੋੜ ਕਿੱਥੋਂ ਆਇਆ, ਫਿਰ ਤੂੰ ਕੀ ਜਵਾਬ ਦੇਂਗਾ? ਗੱਲ ਸੁਣ, ਜੇ ਤੂੰ ਸਰਕਾਰੀ ਹੋਊ ਤਾਂ ਲੋਕਾਂ ਨੂੰ ਪਤਾ ਲੱਗੂਗਾ ਵੀ ਹਾਂ, ਟੈਕਸ ਕੱਟ ਕੇ ਟੈਕਸ ਕੱਟ ਕੇ ਤੇਰੇ ਅਕਾਊਂਟ ਦੇ ਵਿੱਚ ਆਈ ਹੈ, ਸਰਕਾਰੀ ਚੀਜ਼ ਆ ਇਹ, ਸਮਝ ਗਿਆ?
ਮੇਰਾ ਮੇਰੇ ਤਾਂ ਬਾਈ ਦਿਮਾਗ ਨੇ ਕੰਮ ਹੁਣ ਕਰਿਆ ਯਾਰ।
ਹੁਣ ਤੇਰੇ ਦਿਮਾਗ ਨੇ ਕੰਮ ਕਰ ਲਿਆ, ਹੁਣ lottery ਸਰਕਾਰੀ ਭਰ।
lottery ਲੈਂਦਾ ਲੈਂਦਾ ਮੈਂ ਤਾਂ ਉਹਦੇ ਘਰ ਵਾਲੀ ਭਜਾਲੀ ਸੀ।
ਹਾਂ, ਘਰ ਵਾਲੀ ਭਜਾ ਲਈ। ਦੂਜੀ ਗੱਲ ਇਹ, ਪੰਜ ਕਰੋੜ ਤੇਰੇ ਖਾਤੇ 'ਚ ਆ ਵੀ ਜਾਂਦਾ, ਤੈਨੂੰ ਪੁੱਛਦੇ ਵੀ ਕਿੱਥੋਂ ਆਇਆ, ਫਿਰ ਤੂੰ ਕੀ ਜਵਾਬ ਦਿੰਦਾ? ਜੇ ਸਰਕਾਰੀ ਹੋਵੇ ਤੈਨੂੰ ਕੋਈ ਰੋਕ ਜੇ, ਕੋਈ ਬੋਲ ਨਹੀਂ ਤੈਨੂੰ। ਇਹ 'ਚ ਰੱਬ ਨੇ ਜੇ ਕੀਤਾ ਤੇਰੇ ਲਈ ਚੰਗੇ ਲਈ ਕੀਤਾ, ਨਹੀਂ ਤਾਂ ਤੂੰ ਫਸ ਵੀ ਸਕਦਾ ਸੀ। ਤੂੰ ਆਪਦੇ ਮਿਹਨਤ ਤੇ ਯਕੀਨ ਰੱਖ, ਮਿਹਨਤ ਕਰ, ਮਿਹਨਤ ਨੇ ਪੈਸਾ ਦੇਣਾ ਬਾਬਾ, ਠੀਕ ਆ?
ਨਹੀਂ, ਮੈਂ ਮਿਹਨਤ ਤੇ ਯਕੀਨ, ਉਹਨੂੰ ਮੈਂ ਲੈ ਕੇ ਆਉਣਾ, ਲੈ ਕੇ
ਆਪਦੀ ਘਰ ਵਾਲੀ ਨੂੰ ਲੈ ਕੇ ਆ, ਜਵਾਕਾਂ ਨੂੰ ਲੈ ਕੇ ਆ। ਇੱਥੇ ਦਾਰੂ ਪੀ ਕੇ ਪਿਆ, ਤੇਰੇ ਸਿਰ ਤੇ ਪੱਗ ਬੰਨੀ ਆ। ਸਿੱਖ ਸ- ਆਪਣੀ ਸਿੱਖਾਂ ਦੀ ਕੌਮ ਆ, ਆਪਣੀ ਕਿਹੜੀ ਕਿਹੜੀ ਕੌਮ ਆ ਤੈਨੂੰ ਪਤਾ?
ਨਹੀਂ, ਆਪ- ਆਪਣੀ ਗੁਰੂਆਂ ਪੀਰਾਂ ਦੀ ਧਰਤੀ ਆ ਇਹ।
ਗੁਰੂਆਂ ਪੀਰਾਂ ਦੀ ਧਰਤੀ ਆ ਇਹ, ਤੇ ਤੁਸੀਂ ਆਹ ਕੀ ਕਰੀ ਜਾਂਦੇ? ਪੱਗ ਬੰਨੀ ਤੇਰੇ ਸਿਰ ਤੇ, ਤੂੰ ਦਾਰੂ ਪੀ ਕੇ ਇੱਥੇ ਲੰਮਾ ਪਿਆ, ਉਹ ਤੋਂ ਜਨਾਨੀ ਕੁੱਟਦੀ, ਤੂੰ lottery ਭਰੀ ਜਾਣਾ।
ਨਹੀਂ ਨਹੀਂ, ਮੈਥੋਂ ਗਲਤੀ ਹੋ ਗਈ।
ਇਹ ਚੀਜ਼ਾਂ ਤੋਂ ਤਾਂ ਰੱਬ ਰੋਕਦਾ ਆਪਾਂ ਨੂੰ, ਆਹ ਚੀਜ਼ਾਂ ਤੋਂ ਤਾਂ ਆਪਣੇ ਸਿੱਖ ਕੌਮ ਆਪਾਂ ਨੂੰ ਰੋਕਦੀ ਆ, ਜਿਹੜੇ ਕੰਮਾਂ 'ਚ ਤੁਸੀਂ ਵੜਦੇ ਹੋ।
ਨਹੀਂ, ਮੈਂ ਹੁਣ ਨਹੀਂ ਗਲਤੀ ਕਰਦਾ, ਹੁਣ ਨਹੀਂ ਗਲਤੀ ਕਰਦਾ ਮੈਂ।
ਚੱਲ ਹੁਣ ਮੇਰਾ ਭਰਾ, ਚੱਲ ਘਰੇ ਹੁਣ, ਐ ਨਹੀਂ ਕਰੀਦਾ ਹੁੰਦਾ ਯਾਰ, ਚੱਲ।
ਚੱਲ।